ਸਮਾਣਾ ਦੇ ਤੁਸੀਂ ਦੇਖ ਰਹੇ ਹੋ BSNL tower, ਤੁਸੀਂ ਦੇਖ ਰਹੇ ਹੋ ਜਿਹੜਾ ਸਮਾਣਾ ਕਾ ਹੈ। ਇੱਥੇ ਗੁਰਜੀਤ ਸਿੰਘ ਖਾਲਸਾ 3 ਮਹੀਨੇ ਕੱਲ ਨੂੰ ਹੋ ਜਾਣੇ ਪੂਰੇ। 3 ਮਹੀਨੇ ਤੋਂ ਜਿਹੜੀ ਦੇਸ਼ ਦੇ ਵਿੱਚ ਬੇਅਦਬੀ ਦੀ ਘਟਨਾਵਾਂ ਹੁੰਦੀਆਂ, ਭਾਵੇਂ ਕਿਸੇ ਗ੍ਰੰਥ ਕੀ ਹੋਵੇ, ਧਾਰਮਿਕ ਗ੍ਰੰਥ ਰਮਾਇਣ ਹੋਵੇ, ਗੀਤਾ ਹੋਵੇ, ਕੁਰਾਨ ਹੋਵੇ, ਬਾਈਬਲ ਹੋਵੇ, ਸ੍ਰੀ ਗੁਰੂ ਗ੍ਰੰਥ ਸਾਹਿਬ ਹੋਵੇ, ਕਿਸੇ ਵੀ ਗ੍ਰੰਥ ਕੀ ਬੇਅਦਬੀ ਨਹੀਂ ਹੋਣੀ ਚਾਹੀਦੀ। ਉਸਦੇ ਲਈ ਸਖਤ ਕਾਨੂੰਨ ਬਣਾਉਣ ਦੀ ਮੰਗ ਲਗਾਤਾਰ 3 ਮਹੀਨੇ ਤੋਂ ਗੁਰਜੀਤ ਸਿੰਘ ਖਾਲਸਾ ਕਰ ਰਿਹਾ ਹੈ। ਆਜ ਉਸਨੇ ਐਲਾਨ ਕਰਤਾ ਵੀ ਅੱਜ ਦੇ ਬਾਅਦ 11 ਫਰਵਰੀ ਤੱਕ ਮੈਂ ਕੋਈ ਲੰਗਰ ਗ੍ਰਹਿਣ ਨਹੀਂ ਕਰਾਂਗਾ, ਲੰਗਰ ਨਹੀਂ ਖਾਵਾਂਗਾ, ਸਿਰਫ ਜਲ ਲੇਵਾਂਗਾ। 11 ਫਰਵਰੀ ਕੇ ਬਾਅਦ ਉਸਨੇ ਜਲ ਨੂੰ ਵੀ ਤਿਆਗ ਦੇਣਾ ਹੈ। ਜਦੋਂ ਤੱਕ ਸਰਕਾਰਾਂ, ਕੇਂਦਰ ਸਰਕਾਰ ਇਹ ਕਾਨੂੰਨ ਨਹੀਂ ਬਣਾਉਂਦੀ, ਸਖਤ ਸਜ਼ਾਵਾਂ ਨਹੀਂ ਦਿੰਦੀ ਬੇਅਦਬੀ ਕਰਨ ਵਾਲਿਆਂ ਨੂੰ, ਜਦ ਤੱਕ ਮੇਰਾ ਇਹ ਸੰਘਰਸ਼ ਜਾਰੀ ਰਹਿਣਾ ਹੈ।
ਭਾਈ ਗੁਰਜੀਤ ਸਿੰਘ ਨੇ ਜਿਹੜਾ ਅੱਜ ਐਲਾਨ ਕੀਤਾ ਹੈ ਕਿ ਉਹ ਅੱਜ ਤੋਂ ਭੁੱਖ ਹੜਤਾਲ ਤੇ ਸ਼ੁਰੂ ਹੋਏ ਮਰਨ ਵਰਤ ਤੇ, ਮਰਨ ਵਰਤ ਸ਼ੁਰੂ ਕੀਤਾ ਉਹਨੇ ਤੇ ਉਹ ਆਉਣ ਵਾਲੇ 11 ਤਰੀਕ ਨੂੰ ਉਹ ਅੱਜ ਲੰਗਰ ਛੱਡ ਰਿਹਾ ਤੇ 11 ਤਰੀਕ ਨੂੰ ਉਹ ਪਾਣੀ ਵੀ ਛੱਡ ਦੇਗਾ। ਤੇ ਉਹ ਕਹਿੰਦਾ ਵੀ ਮੈਂ ਆਰ ਪਾਰ ਦੀ ਲੜਾਈ ਲੜਾਂਗਾ, ਜਾਂ ਤੇ ਸਰਕਾਰ ਕਾਨੂੰਨ ਬਣਾਏਗੀ ਤੇ ਜਾਂ ਮੈਂ ਇੱਥੋਂ ਸ਼ਹੀਦੀ ਪਾ ਕੇ ਥੱਲੇ ਉਤਰਾਂਗਾ। ਜੇ ਮੈਂ ਬੇਹੋਸ਼ ਹੋਣ ਲੱਗਾ, ਮੈਨੂੰ ਲੱਗਾ ਵੀ ਮੈਂ ਬੇਹੋਸ਼ ਹੋ ਰਿਹਾ, ਤੇ ਮੈਂ ਆਪਣੇ ਆਪ ਨੂੰ ਸ਼ੂਟ ਕਰ ਲਾਂਗਾ। ਅੱਜ ਉਹਨੇ ਸਖਤ ਸ਼ਬਦਾਂ ਦੇ ਵਿੱਚ ਗੁਰੂ ਦੀ ਹਜ਼ੂਰੀ ਵਿੱਚ ਐਲਾਨ ਕੀਤਾ। ਉਹਨੇ ਇਹ ਵੀ ਕਿਹਾ ਵੀ ਮੈਨੂੰ ਕੋਈ ਪੰਜ ਪਿਆਰੇ ਜਾਂ ਹੋਰ ਕੋਈ ਹੁਕਮ ਨਾ ਕਰਨ, ਮੈਂ ਕਿਸੇ ਦੀ ਵੀ ਗੱਲ ਅੱਜ ਤੋਂ ਬਾਅਦ ਨਹੀਂ ਮੰਨਣੀ। ਵੀ ਪਹਿਲੋਂ ਜੋ ਮੈਨੂੰ ਹੁਕਮ ਕੀਤੇ ਮੈਂ ਮੰਨ ਲਿਆ, ਪਰ ਅੱਜ ਮੇਰੀ ਲਾਸਟ ਆ। ਅੱਜ ਉਹਨਾਂ ਨੇ ਸਖਤ ਪ੍ਰਣ ਜਿਹੜਾ ਗੁਰੂ ਦੀ ਹਜ਼ੂਰੀ ਵਿੱਚ ਕੀਤਾ।
ਹੁਣ 11 ਫਰਵਰੀ।
ਮੈਂ ਬਸੰਤ ਸਿੰਘ ਪੰਜ ਥਾ ਫਰਾਂਸ ਤੋਂ ਜੀ।
ਹਾਂਜੀ।
ਫਰਾਂਸ ਪੈਰਿਸ ਤੋਂ ਜੀ।
ਹਾਂਜੀ।
ਇਹ ਵੇਖੋ ਜੀ, ਸਾਰੇ ਧਰਮਾਂ ਲਈ ਮੋਰਚਾ ਉਹਨੇ ਲਾਇਆ, ਕੋਈ ਆਪਣੇ ਨਿੱਜ ਸਵਾਰਥ ਵਾਸਤੇ ਨਹੀਂ ਲਾਇਆ। ਪਰ 3 ਮਹੀਨੇ ਹੋ ਗਏ ਨੇ, ਕਿਸੇ ਨੇ ਵੀ ਇੱਥੇ ਪਹੁੰਚ ਨਹੀਂ ਕੀਤੀ। ਜਿਹੜਾ ਇਕੱਠ ਵੀ ਹੈ ਉਹ ਵੀ ਘਟ ਗਿਆ ਹੈ। ਤੇ ਪਰ ਇਹ ਬੜੀ ਇੱਕ ਦਰਦ ਗੱਲ, ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਇੱਕ ਸਾਂਝੀ ਸਾਰੇ ਧਰਮਾਂ ਦੇ 11 ਗੀਤਾ, ਕੁਰਾਨ, ਬਾਈਬਲ, ਗੁਰੂ ਗ੍ਰੰਥ ਸਾਹਿਬ ਵਾਸਤੇ ਮੋਰਚਾ ਲਾਇਆ ਉਹਨੇ ਸਾਰਿਆਂ ਨੇ ਸਾਂਝਾ। ਤੇ ਇਸ ਕਰਕੇ ਉਹਨੇ ਹੁਣ ਵੇਖੋ ਅੱਜ ਐਲਾਨ ਕਰਤਾ ਹੈ ਕਿ ਮੈਂ 11 ਫਰਵਰੀ ਤੋਂ ਬਾਅਦ ਪਾਣੀ ਵੀ ਨਹੀਂ ਪੀਵਾਂਗਾ। ਇਹ ਬੜਾ ਆਉਣ ਵਾਲਾ ਸਮਾਂ ਜਿਹੜਾ ਇਹ ਸਾਨੂੰ ਸੋਚਣ ਲਈ ਮਜਬੂਰ ਹੈ ਤੇ ਸਾਰਿਆਂ ਨੂੰ ਇੱਥੇ ਆ ਪਹੁੰਚਣਾ ਚਾਹੀਦਾ ਹੈ ਤੇ ਅੱਗੀ ਰਣਨੀਤੀ ਬਣਾ ਕੇ ਤੇ ਨਵੀਂ ਤਿਆਰੀ ਕਰਕੇ ਇਹ ਜਿਹੜਾ ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ, ਤਾਂ ਕਿ ਧਾਰਮਿਕ ਗ੍ਰੰਥਾਂ ਦੀ ਜਿਹੜੇ ਸਾਨੂੰ ਜੇ ਇੱਕ ਜੀਵਨ ਜਾਂਚ ਹਨ ਤੇ ਉਹ ਇੱਕ ਰੱਬੀ ਨੂਰ ਹਨ, ਤੇ ਅਸੀਂ ਉਹਨਾਂ ਨੂੰ ਵਾਸਤੇ ਜਿਹੜੀ ਬੇਅਦਬੀ ਹੋ ਰਹੀ ਹੈ, ਕਈ ਸ਼ਰਾਰਤੀ ਅਨਸਰ ਕਰ ਰਹੇ ਹਨ ਤੇ ਇੱਕ ਸਿਆਸੀ ਲੋਕ, ਉਹਨਾਂ ਨੂੰ ਨੱਥ ਪਾਉਣ ਵਾਸਤੇ ਇਹ ਸਖਤ ਕਾਨੂੰਨ ਬਣਾਇਆ ਜਾਵੇ, ਜੋ ਕਿ ਅੱਜ ਸਮੇਂ ਦੀ ਲੋੜ ਹੈ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.